ਸਾਡੇ ਕੋਲ 68 ਨੋਮੀਨੇਸ਼ਨ ਆ ਗਏ ਨੇ ਜੀ 3 ਵਜੇ ਤੱਕ।
ਕਦੋਂ ਤੱਕ ਸਕਰੂਟਨੀ ਵਗੈਰਾ ਕਦੋਂ ਤੱਕ ਹੋਏਗੀ, ਫਾਈਨਲ ਲਿਸਟ ਕਦੋਂ?
ਕੱਲ ਨੂੰ ਸਕਰੂਟਨੀ ਕਰਾਂਗੇ ਜੀ।
ਤੇ
ਪਰਸੋਂ ਨਾਮਜ਼ਦਗੀ ਵਾਪਸ ਲੈ ਕੇ ਉਸ ਤੋਂ ਬਾਅਦ ਫਾਈਨਲ ਲਿਸਟ ਲੱਗੇਗੀ।
ਤੇ ਟੋਟਲ ਕਿੰਨੇ ਵਾਰਡ ਹੈ?
15 ਜੀ।
ਕੋਈ ਵਾਦ ਵਿਵਾਦ ਨਹੀਂ ਹੈ ਮੈਡਮ ਇਸ ਸੰਬੰਧੀ?
ਨਹੀਂ ਜੀ, ਸ਼ਾਂਤੀਪੂਰਨ।
ਟੋਟਲ ਵੋਟ ਕਿੰਨੀ ਮਾਛੀਵਾੜਾ ਸ਼ਹਿਰ ਦੀ?
ਟੋਟਲ 18,583 ਹੈ ਜੀ। ਇਹਦੇ ਚ 9543 ਮੇਲ ਨੇ, 9040 ਫੀਮੇਲ ਨੇ।
ਬਲਾਕ ਪ੍ਰਧਾਨ ਆ ਪਰਮਿੰਦਰ ਤਿਵਾੜੀ, ਬਲਾਕ ਕਾਂਗਰਸ ਮਾਛੀਵਾੜਾ ਸਾਹਿਬ ਤੋਂ। ਇਹ ਟੋਟਲ ਇੱਥੇ 15 ਵਾਰਡ ਸੀਗੇ। 15 ਵਾਰਡਾਂ ਦੇ ਵਿੱਚੋਂ 14 ਵਾਰਡਾਂ ਦੇ ਵਿੱਚ ਅਸੀਂ ਕੈਂਡੀਡੇਟ ਜਿਹੜੇ ਉਹ ਡਿਸਟ੍ਰੀਬਿਊਟ ਕਰ ਦਿੱਤੇ ਗਏ ਨੇ, ਜਿਹੜੇ ਕਿ ਬੜੇ ਵਧੀਆ ਤੇ ਸਾਫ਼ ਸੁਥਰੇ ਅਕਸ ਦੇ ਸ਼ਹਿਰ ਨੂੰ ਅੱਗੇ ਲੈ ਕੇ ਜਾਣੇ ਵਾਲੇ ਕੈਂਡੀਡੇਟ ਨੇ ਸਾਡੇ। ਵਾਰਡ ਨੰਬਰ 14 ਦੇ ਵਿੱਚ ਕਿਸੇ ਸਾਡੀ ਤਕਨੀਕੀ ਕਿਸੇ ਕੋਈ ਮਿਸਟੇਕ ਕਰਕੇ ਇੱਕ ਕੈਂਡੀਡੇਟ ਸਾਡਾ ਜਿਹੜਾ ਰਹਿ ਗਿਆ ਤੇ ਬੜਾ ਵਧੀਆ ਕੈਂਡੀਡੇਟ ਸੀਗਾ ਉਹ ਵੀ, ਉਸ ਕਰਕੇ ਸਾਡਾ ਕਿਸੇ ਕਾਰਨ ਕਰਕੇ ਰਹਿ ਗਿਆ। ਤੇ ਬਾਕੀ ਜਿਹੜੇ ਕੈਂਡੀਡੇਟ ਨੇ ਸਾਡੇ ਜਿਹੜੇ 14 ਦੇ 14, ਉਹ ਚੰਗੀ ਲੀਡ ਲੈ ਕੇ ਜਿੱਤਣ ਵਾਲੇ ਕੈਂਡੀਡੇਟ ਨੇ ਸਾਰੇ।
ਤਿਵਾੜੀ ਸਾਹਿਬ, ਕਿਹੜੇ ਮੁੱਦੇ ਨੂੰ ਲੈ ਕੇ ਇਲੈਕਸ਼ਨ ਲੜ?
ਮੁੱਦਾ ਤਾਂ ਸਾਡੇ ਕੋਲ ਜਿਹੜਾ ਕਾਂਗਰਸ ਪਾਰਟੀ ਦਾ ਏਜੰਡਾ ਹੈ, ਪੂਰੇ ਹਿੰਦੁਸਤਾਨ, ਪੰਜਾਬ ਤੇ ਮਾਛੀਵਾੜੇ ਬਲਾਕ ਦਾ ਇੱਕ ਹੈ, ਅਸੀਂ ਵਿਕਾਸ ਦੇ ਨਾਂ ਤੇ ਇਲੈਕਸ਼ਨ ਅਸੀਂ ਲੜਦੇ ਹਾਂ। ਪਹਿਲਾਂ ਵੀ ਕਾਂਗਰਸ ਦੀਆਂ ਜਦੋਂ ਸਰਕਾਰਾਂ ਰਹੀਆਂ ਨੇ, ਵੱਡੇ ਪੱਧਰ ਤੇ ਵਿਕਾਸ ਕੀਤਾ। ਹੁਣ ਵੀ ਜਿਹੜਾ ਅਸੀਂ ਵਿਕਾਸ ਆ, ਉਹ ਕਾਂਗਰਸ ਦੇ ਜਿਹੜੇ 14 ਕੈਂਡੀਡੇਟ ਜਿਤਾ ਕੇ, ਉਹਨਾਂ ਦਾ ਪ੍ਰਧਾਨ ਬਣਾ ਕੇ ਅਸੀਂ ਜਿਹੜਾ ਸ਼ਹਿਰ ਦਾ ਵਿਕਾਸ ਆ, ਤੇ ਜਿਹੜੇ ਸ਼ਹਿਰ ਦੇ ਵਿੱਚ ਕਰਪਸ਼ਨ ਦਾ ਬੋਲਬਾਲਾ, ਅਸੀਂ ਉਹਨੂੰ ਖਤਮ ਕਰਾਂਗੇ।
ਗੱਲ ਕਰੀਏ ਵੀ ਸਰਕਾਰ ਦੇ ਕੋਲ ਸਾਲ ਦਾ ਟਾਈਮ ਸੀ, ਕਿਉਂਕਿ ਭੰਗ ਹੋ ਚੁੱਕੀ ਸੀ ਪਹਿਲਾਂ। ਕਿਵੇਂ ਦੇਖਦੇ ਹੋ ਵੀ ਸਰਕਾਰ ਦੀ ਨਲਾਇਕੀ ਸੀ, ਕੋਈ ਵਿਕਾਸ ਨਹੀਂ ਹੋਇਆ ਸਾਲ ਦੇ?
ਦੇਖੋ, ਸਰਕਾਰ ਜਿਹੜੀ ਹੁਣ ਸਰਕਾਰ ਚੱਲਦੀ ਆ, ਕੋਈ ਕਿਸੇ ਨੂੰ ਲੱਗੇ ਨਹੀਂ ਰਿਹਾ ਸਰਕਾਰ ਨਾਂ ਦੀ ਚੀਜ਼ ਆ। ਅੱਜ ਮਾਛੀਵਾੜੇ ਸ਼ਹਿਰ ਦੀ ਗੱਲ ਕਰ ਲਓ, ਕਾਂਗਰਸ ਦਾ ਬੜਾ ਬੋਲਬਾਲਾ, ਲੋਕ ਬੜੀਆਂ ਉਮੀਦਾਂ ਲਾਈ ਬੈਠੇ ਨੇ। ਜੇ ਸਰਕਾਰ ਨੇ ਕੋਈ ਕੰਮ ਕੀਤਾ ਹੁੰਦਾ ਤਾਂ ਜਿਹੜੇ ਸਾਨੂੰ ਇੱਕ ਇੱਕ ਵਾਰਡ ਦੇ ਵਿੱਚੋਂ ਚਾਰ ਚਾਰ ਕੈਂਡੀਡੇਟ ਨਾ ਸਾਡੇ ਕੋਲ ਹੁੰਦੇ। ਅਸੀਂ ਬਹੁਤ ਸਾਰੇ ਕੈਂਡੀਡੇਟ ਸਾਡੇ ਗੁੱਸੇ ਵੀ ਹੋਏ ਨੇ, ਪਰ ਉਹਨਾਂ ਨੂੰ ਜੇ ਟਿਕਟ ਇੱਕ ਵਾਰਡ ਦੇ ਵਿੱਚੋਂ ਕਾਂਗਰਸ ਇੱਕ ਹੀ ਮੈਂਬਰ ਨੂੰ ਦੇ ਸਕਦੀ ਹੈ। ਸੋ ਅਸੀਂ ਉਹਨਾਂ ਨੂੰ ਵੀ ਜਿਹੜਾ ਮਨਾ ਕੇ ਅਸੀਂ ਸਾਡੇ ਚੱਲਣਗੇ, ਇੱਕ ਨਾਲ ਚੱਲਣਗੇ। 14 ਸੀਟਾਂ ਅਸੀਂ ਸ਼ਾਨ ਨਾਲ ਜਿੱਤਾਂਗੇ। ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਬੈਠੇ ਨੇ। ਕਾਂਗਰਸ ਪਾਰਟੀ ਵੱਡੀ ਮੈਜੋਰਟੀ ਮਾਛੀਵਾੜਾ ਸ਼ਹਿਰ ਦੇ ਵਿੱਚੋਂ ਲੈ ਕੇ ਨਿਕਲੇਗੀ। ਜਿਹੜੇ ਸਾਡੇ ਕੈਂਡੀਡੇਟ ਵੀ ਨੇ, ਬੜੇ ਐਕਸਪੀਰੀਅੰਸ ਨੇ, ਬੜੇ ਹੀ ਪੁਰਾਣੇ ਨੇ ਸਾਰੇ ਹੀ। 6 ਕੈਂਡੀਡੇਟ ਤਾਂ ਸਾਡੇ ਸਾਬਕਾ ਐਮਸੀ ਜਿਹੜੇ 6-6 ਵਾਰ ਦੇ ਜਿੱਤੇ ਨੇ, ਦੋ ਆਪਣੇ ਐਮਸੀ ਸਾਡੇ ਉਹਨਾਂ ਦੇ ਵਿੱਚ ਨੇ, ਜਿਹੜੇ ਕਦੇ ਜਿਨ੍ਹਾਂ ਨੇ ਅਜੇ ਤੱਕ ਹਾਰ ਦਾ ਮੂੰਹ ਨਹੀਂ ਦੇਖਿਆ। ਵੱਡੀ ਲੀਡ ਲੈ ਕੇ ਇਸ ਵਾਰ ਫੇਰ ਜਿੱਤਣਗੇ, ਅਸੀਂ ਸਾਰਾ ਸ਼ਹਿਰ ਜਿੱਤਾਂਗੇ।
ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਬੇਨਤੀ ਹੋਆ, ਤੁਹਾਨੂੰ ਪਤਾ ਹੀ ਹੈ ਵੀ 5 ਸਾਲ ਦਾ ਮੌਕਾ ਮੰਗਿਆ ਸੀਗਾ ਤੇ ਮੈਂ ਬੜੇ ਮਾਣ ਨਾਲ ਕਹਿੰਦਾ ਵੀ ਮਾਛੀਵਾੜਾ ਸਾਹਿਬ ਦੇ ਲੋਕਾਂ ਨੇ ਜਾਂ ਪੂਰੇ ਹਲਕੇ ਸਮਰਾਲੇ ਨੇ ਸਾਨੂੰ ਮਾਣ ਨਾਲ ਜਿਤਾਇਆ ਤੇ ਅਸੀਂ ਪੂਰੇ ਕੰਮ ਕੀਤੇ ਨੇ ਤੇ ਕੰਮ ਦੇ ਆਧਾਰ ਤੇ ਵੋਟਾਂ ਮੰਗਣ ਵਾਸਤੇ ਮਾਛੀਵਾੜੇ ਦੇ ਲੋਕਾਂ ਕੋਲ ਜਾ ਰਹੇ ਹਾਂ ਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜੇ 5 ਸਾਲ ਦਾ ਮੌਕਾ ਉਹਨਾਂ ਤੋਂ ਮੰਗਿਆ ਸੀਗਾ, ਇਹ ਜਿਹੜੀ ਇੱਕ ਸੇਵਾ ਨਗਰ ਕੌਂਸਲ ਵਾਲੀ, ਇਹ ਵੀ ਸਾਡੇ ਹਿੱਸੇ ਬਣਦੀ ਆ। ਤੇ ਇਹੀ ਕਹਿੰਦੇ ਵੀ ਜਿਹੜੇ ਕੀਤੇ ਕੰਮ ਨੇ ਉਹਨਾਂ ਨੂੰ ਦੇ ਦੇ ਸਾਨੂੰ ਵੱਧ ਤੋਂ ਵੱਧ ਵੋਟਾਂ ਤੇ ਜਿਤਾਉਣ ਸਾਰੇ ਮਾਛੀਵਾੜੇ ਤੇ ਅਸੀਂ ਮਾਣ ਮਹਿਸੂਸ ਕਰਾਂਗੇ।
ਗੈਪ ਨੂੰ ਦੇਖਿਆ ਜਾ ਰਿਹਾ ਵੀ 1.5 ਸਾਲ ਦਾ ਗੈਪ ਪੈ ਗਿਆ ਇਲੈਕਸ਼ਨਾਂ ਦੇ ਵਿੱਚ, ਕੋਈ ਅਸਰ ਪਊਗਾ ਵੋਟਾਂ ਤੇ?
ਨਹੀਂ, ਦੇਖੋ, ਉਹਦਾ ਕੁਦਰਤੀ ਹੈ ਸੁਭਾਵਿਕ ਤੌਰ ਤੇ, ਮਤਲਬ ਇੱਕ ਆਪਣੇ ਨਹੀਂ ਸਾਰੇ ਪੰਜਾਬ ਦੇ ਵਿੱਚ ਇਹ ਲੇਟ ਹੋਈਆਂ ਨੇ, ਉਹਦੇ ਕਾਰਨ ਕੁਛ ਰਹੇ ਹੋਣਗੇ ਤੇ ਪਰ ਇਹ ਆ ਵੀ ਸਾਡੇ ਜਿਹੜੇ ਕੰਮ ਆ ਜਿਹੜੇ ਅਸੀਂ ਨਾਲ ਦੀ ਨਾਲ ਕਰਦੇ ਰਹੇ ਆ ਤੇ ਉਹ ਉਹਨਾਂ ਦੇ ਉੱਪਰ, ਉਹਨਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਕੇ ਇੱਥੇ ਵੱਧ ਤੋਂ ਵੱਧ ਸੀਟਾਂ ਜਿੱਤਾਂਗੇ ਜੀ।
ਕੀ ਲੱਗਦਾ ਕਿੰਨੀਆਂ ਸੀਟਾਂ ਦੇ ਵਿੱਚ ਕਾਬਜ਼ ਕਰੋਗੇ ਜਿਹੜਾ ਹੈਗਾ?
ਦੇਖੋ, ਇਹ ਆਈਡੀਆ ਹੈਗਾ ਵੀ ਲਗਭਗ 13 ਤੋਂ 14 ਸੀਟਾਂ ਦਾ ਮੈਨੂੰ ਅਨੁਮਾਨ ਹੈਗਾ, ਜਿੰਨਾ ਕੁ ਦੇਖਿਆ ਟੋਟਲ 15 ਸੀਟਾਂ ਨੇ ਤੇ
ਕੋਈ ਮੇਨ ਕੰਮ ਕਿਹੜਾ?
ਮੇਨ ਕੰਮ ਹੁਣ ਆਉਣ ਵਾਲੇ ਸਰ ਜਿਹੜਾ ਤੁਹਾਡੀ ਕਮੇਟੀ ਦੇ ਵਿੱਚ ਕਿਹੜੇ ਕੀਤੇ ਜਾਣਗੇ ਜਿਹੜੇ ਰਹਿੰਦੇ ਨੇ?
ਕੁਛ ਕੰਮ ਮਤਲਬ ਪਾਸ ਹੋਏ ਨੇ, ਜਿਵੇਂ ਮੈਂ ਗੱਲ ਕਰਾਂ ਹਾਕੀ ਦਾ ਸਟੇਡੀਅਮ ਆ ਜਿਹਦੇ ਵਾਸਤੇ 3 ਕਰੋੜ ਰੁਪਇਆ ਮਨਜ਼ੂਰ ਹੋਇਆ, ਸਿਰਫ ਕੁਛ ਕਾਰਨਾਂ ਕਰਕੇ ਉਹਦਾ ਉਹ ਨਹੀਂ ਲੱਗਿਆ ਹੈਗਾ, ਆਪਣੇ ਟੈਂਡਰ ਨਹੀਂ ਹੋਇਆ ਹੈਗਾ। ਤੇ ਇੱਕ ਪਾਣੀ ਦੀ ਸਪਲਾਈ ਆ ਜਿਹੜੀ ਨਹਿਰ ਤੋਂ ਚੱਕ ਕੇ ਪੂਰੇ ਸ਼ਹਿਰ ਨੂੰ ਸਪਲਾਈ ਹੋਣੀ ਆ, ਜਿਹਦਾ ਟੈਂਡਰ ਲਗਭਗ 6-7 ਵਾਰ ਲੱਗ ਗਿਆ ਪਰ ਟੈਂਡਰ ਪਾਸ ਨਹੀਂ ਹੋਇਆ, ਜਿਹੜੀ ਲਗਭਗ 27 ਕਰੋੜ ਦਾ ਪ੍ਰੋਜੈਕਟ ਆ ਜਿਹੜਾ ਨਹਿਰ ਚੋਂ ਪਾਣੀ ਚੱਕ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਸਪਲਾਈ ਕਰਨਾ। ਤੇ ਬਾਕੀ ਕਾਫੀ ਕੁਛ ਪਿਆ। ਮੈਂ ਤਾਂ ਬੜੇ ਮਾਣ ਨਾਲ ਕਹਿੰਦਾ ਵੀ ਇੱਥੇ ਮਤਲਬ ਰੁਪਈਆ 5-6 ਕਰੋੜ ਦਾ ਸਾਡੇ ਅਕਾਊਂਟ ਦੇ ਵਿੱਚ ਵੀ ਪਿਆ ਹੈਗਾ ਮਾਛੀਵਾੜਾ ਸਾਹਿਬ ਦੇ, ਕੋਈ ਦਿੱਕਤ ਨਹੀਂ ਹੈਗੀ ਇਹ ਜੀ। ਤੇ ਸਾਰੇ ਕੰਮ ਜਿੰਨੇ ਹੈਗੇ ਨੇ ਲਗਭਗ ਪੂਰੇ ਹੋਏ ਨੇ, ਇੱਥੇ ਕੋਈ ਵੀ ਅਜੇ ਦਿੱਕਤ ਨਹੀਂ ਕੰਮ ਪਿੱਛੇ ਰਹੇ ਹੋਣ।
ਭਾਰਤੀ ਜਨਤਾ ਪਾਰਟੀ ਦੇ ਅਸੀਂ ਅੱਜ ਪਹਿਲੀ ਸੂਚੀ ਜਿਹੜੀ ਸੀ ਸਾਡੀ ਅਸੀਂ ਕੱਲ੍ਹ ਜਾਰੀ ਕੀਤੀ ਸੀਗੀ। ਅੱਜ ਅਸੀਂ 7 ਕੈਂਡੀਡੇਟਸ ਤੇ ਨੋਮੀਨੇਸ਼ਨ ਫਾਈਲ ਕੀਤੇ ਆ। ਭਾਰਤੀ ਜਨਤਾ ਪਾਰਟੀ ਨੂੰ 7 ਵਾਰਡ ਵਿੱਚੋਂ ਆਪਣੇ ਬੰਦੇ ਅਸੀਂ ਖੜੇ ਕੀਤੇ ਆ। ਲੀਹਲ ਸਾਹਿਬ ਤੁਸੀਂ ਇੱਧਰ ਆ ਜਾਓ। ਲੀਹਲ ਸਾਹਿਬ ਸਾਡੇ 6 ਨੰਬਰ ਵਾਰਡ ਤੋਂ ਨੇ। ਬਾਕੀ ਸਾਰੇ ਵੀ ਅਸੀਂ ਲਾਏ ਆ ਕੈਂਡੀਡੇਟ, ਅੱਛੇ ਕੈਂਡੀਡੇਟ ਚੁਣ ਕੇ ਲਾਏ ਆ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਆ। ਔਰ ਬਾਕੀ ਵਾਰਡਾਂ ਦੇ ਵਿੱਚ ਵੀ ਸਾਡੇ ਦਰਵਾਜ਼ੇ ਖੁੱਲ੍ਹੇ ਆ ਸਾਰਿਆਂ ਲਈ। ਜਿਹੜੇ ਲੋਕ ਭਾਰਤ ਦੀ ਪ੍ਰਭੂ ਸੱਤਾ ਤੇ ਖੰਡਾਂ ਵਿੱਚ ਯਕੀਨ ਰੱਖਦੇ ਆ, ਜਿਹੜੇ ਲੋਕ ਭਾਰਤ ਦੇ ਸੰਵਿਧਾਨ ਦੇ ਵਿੱਚ ਯਕੀਨ ਰੱਖਦੇ ਆ, ਉਹਨਾਂ ਦੀ ਅਸੀਂ ਮਦਦ ਕਰ ਵੀ ਸਕਦੇ ਹਾਂ ਤੇ ਮਦਦ ਲੈ ਵੀ ਸਕਦੇ ਹਾਂ। ਸਾਡੀ ਇਹਦੇ 'ਚ ਕੋਈ ਦੋ ਚਿੱਤੀ ਨਹੀਂ ਹੈ ਕਿ ਅਸੀਂ ਤਗੜੇ ਹੋ ਕੇ, ਕਿਉਂਕਿ ਤੁਸੀਂ ਹੁਣ ਦੇਖਿਆ ਪਿਛਲੇ ਸਮੇਂ ਦੇ ਵਿੱਚ ਜੇ ਪੰਜਾਬ ਦੇ ਵਿੱਚ ਕੋਈ ਵੀ ਡਿਵੈਲਪਮੈਂਟ ਦੀ ਗੱਲ ਚੱਲਦੀ ਹੈ, ਚਾਹੇ ਵਿੱਤ ਕਮਿਸ਼ਨ 15ਵਾਂ ਵਿੱਤ ਕਮਿਸ਼ਨ ਹੈ, ਚਾਹੇ 14ਵਾਂ ਵਿੱਤ ਕਮਿਸ਼ਨ ਹੈ, ਉਹ ਵੀ ਪੈਸੇ ਸੈਂਟਰ ਤੋਂ ਆ ਰਹੇ ਹੈ। ਜੇ ਨਰੇਗਾ ਸਕੀਮ ਚੱਲਦੀ ਹੈ, ਉਹ ਵੀ ਸੈਂਟਰ ਵੱਲੋਂ ਆ ਰਹੀ ਹੈ। ਪਿਛਲੇ 2020 ਤੋਂ ਕਰੋਨਾ ਤੋਂ ਬਾਅਦ ਜੇ ਕਣਕ ਗਰੀਬ ਪਰਿਵਾਰਾਂ ਨੂੰ ਮਿਲ ਰਹੀ ਹੈ ਤਾਂ ਉਹ ਵੀ ਸਾਰੀ ਕਣਕ ਸੈਂਟਰ ਗਵਰਨਮੈਂਟ ਵੱਲੋਂ ਆ ਰਹੀ। ਬੇਸ਼ੱਕ ਫੋਟੋ ਥੈਲਿਆਂ ਤੇ ਕਣਕ ਵਾਲਿਆਂ ਤੇ ਭਗਵੰਤ ਮਾਨ ਜੀ ਦੀ ਲੱਗੀ ਹੈ, ਪਰ ਉਹ ਕਣਕ ਜਿਹੜੀ ਹੈ ਸੈਂਟਰ ਵੱਲੋਂ ਆ ਰਹੀ ਹੈ।
ਕਿੰਨੀਆਂ ਸੀਟਾਂ ਤੇ?
ਅਸੀਂ ਟੋਟਲ ਜੀ 7 ਸੀਟਾਂ ਤੇ ਅੱਜ ਜਿਹੜੇ ਨੋਮੀਨੇਸ਼ਨ ਫਾਈਲ ਕਰ ਦਿੱਤੇ ਆ।
ਵਿੱਚ ਕਿਆਸ ਇਹ ਲਗਾਈ ਜਾ ਰਹੀ ਹੈ ਵੀ ਅਕਾਲੀ ਦਲ ਨਾਲ ਭਾਈਵਾਲੀ ਹੈ ਤੁਹਾਡੀ ਪਾਰਟੀ, ਉਹਦੇ ਵਿੱਚ ਵੀ ਕੈਂਡੀਡੇਟ।
ਦੇਖੋ, ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਰਿਹਾ 27 ਸਾਲ। ਸਾਡੇ ਲਈ ਕੋਈ ਅਕਾਲੀ ਦਲ ਅਛੂਤ ਨਹੀਂ ਹੈ, ਪਰ ਜਿਹੜੀਆਂ ਨੀਤੀਆਂ ਕਰਕੇ, ਜਿਹੜੀਆਂ ਗਲਤ ਗੱਲਾਂ ਕਰਕੇ ਭਾਰਤੀ ਜਨਤਾ ਪਾਰਟੀ ਨੇ ਅਲੱਗ ਇਲੈਕਸ਼ਨ ਲੜੀ ਹੈ। ਅੱਜ ਅਕਾਲੀ ਦਲ ਨੂੰ 9% ਵੋਟ ਪਈ ਹੈ ਲੋਕ ਸਭਾ ਵਿੱਚ, ਸਾਨੂੰ 18.5% ਵੋਟ ਪਈ ਹੈ। ਅੱਜ ਅਕਾਲੀ ਦਲ ਨੇ ਜਿਹੜੀਆਂ 2-4 ਜਿਮਨੀ ਚੋਣਾਂ ਹੋਈਆਂ, ਉਹ 'ਚ ਬਾਈਕਾਟ ਕੀਤਾ, ਅਸੀਂ ਉੱਥੇ 18-18 ਹਜ਼ਾਰ, 12-12, 15-15 ਹਜ਼ਾਰ ਵੋਟ ਲੈ ਕੇ ਨਿਕਲੇ ਆ। ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲ ਲੋਕ ਦੇਖ ਰਹੇ ਆ। ਅੱਜ ਨਰਿੰਦਰ ਭਾਈ ਮੋਦੀ ਦੀਆਂ ਨੀਤੀਆਂ ਲਈ, ਅੱਜ ਮੈਂ ਤੁਹਾਨੂੰ ਪ੍ਰੈਕਟੀਕਲ ਦੱਸਾਂ, ਇੱਕ ਬਤੌਰ ਪ੍ਰੋਫੈਸਰ ਗੱਲ ਕਰ ਰਿਹਾ, ਐਜੂਕੇਟਡ ਦੇ ਤੌਰ ਤੇ ਗੱਲ ਕਰ ਰਿਹਾ। ਅੱਜ ਪੰਜਾਬ ਨੂੰ ਮੋਦੀ ਸਾਹਿਬ ਦੀ ਲੋੜ ਹੈ, ਮੋਦੀ ਸਾਹਿਬ ਨੂੰ ਪੰਜਾਬ ਦੀ ਲੋੜ ਨਹੀਂ ਹੈਗੀ। ਮੈਂ ਤੁਹਾਨੂੰ ਪ੍ਰੈਕਟੀਕਲ ਗੱਲ ਦੱਸ ਰਿਹਾ, ਜੇ ਪੰਜਾਬ ਨੂੰ ਪੈਰਾਂ ਭਾਰ ਲੈ ਕੇ ਆਉਣਾ ਹੈ, ਪੰਜਾਬ ਦੀ ਤਰੱਕੀ ਕਰਨੀ ਹੈ, ਪੰਜਾਬ ਦੀ ਸਨਅਤ ਨੂੰ ਉੱਨਤ ਕਰਨਾ ਹੈ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣਾ ਹੈ, ਡਿਵੈਲਪਮੈਂਟ ਕਰਨੀ, ਜਿਹੜੀ ਤੁਸੀਂ ਗੱਲ ਕਰੀ, ਡਿਵੈਲਪਮੈਂਟ ਹੋਊਗੀ ਕਿਵੇਂ ਯਾਰ ਜਦੋਂ ਰੈਵਨਿਊ ਨਹੀਂ ਹੈ ਸਾਡੇ ਕੋਲ?
ਬਾਕੀ ਸੀਟਾਂ ਤੇ ਕਦੋਂ ਉਮੀਦਵਾਰ ਜਿਹੜੇ?
ਅਸੀਂ ਮੈਨੂੰ ਲੱਗਦਾ ਹੁਣ ਥੋੜੀ ਦੇਰ ਦੇ ਵਿੱਚ ਤੁਹਾਨੂੰ ਇੱਕ ਪ੍ਰੈਸ ਕਾਨਫਰੰਸ ਹੋਰ ਤੁਹਾਡੇ ਨਾਲ ਕਰਾਂਗੇ। ਮੈਨੂੰ ਲੱਗਦਾ ਘੰਟੇ ਕੁ ਦੇ ਵਿੱਚ ਵਿੱਚ ਅਸੀਂ ਤੁਹਾਡੇ ਨਾਲ।
ਕੀ ਲੱਗਦਾ ਵੀ ਮਾਛੀਵਾੜਾ ਦੇ ਲੋਕ ਫਤਵਾ ਦੇਣਗੇ ਬੀਜੇਪੀ?
ਮਾਛੀਵਾੜਾ ਸਾਹਿਬ ਦੇ ਲੋਕ ਤਾਂ ਜੀ ਮੈਂ ਕਹਿੰਦਾ ਜੀ ਦੀਵੇ ਬਾਲ ਕੇ ਵੇਟ ਕਰ ਰਹੇ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਾਡੇ ਕੋਲ ਆਉਣ, ਅਸੀਂ ਵੋਟਾਂ ਪਾਉਣੀਆਂ, ਕਿਉਂਕਿ ਸੋਚ ਬਦਲ ਗਈ ਲੋਕਾਂ ਦੀ, ਲੋਕਾਂ ਦੀ ਸੋਚ ਡਿਵੈਲਪਮੈਂਟ ਵਾਲੀ ਹੋ ਗਈ। ਅੱਜ ਲਾਅ ਐਂਡ ਆਰਡਰ ਦਾ ਹਾਲ ਤਾਂ ਦੇਖੋ ਭਾਈ ਸਾਹਿਬ ਪੰਜਾਬ ਵਿੱਚ ਕੀ ਹੈ। ਤੁਸੀਂ, ਅਸੀਂ, ਕੋਈ ਘਰ ਦੀ ਗ੍ਰਹਿਣੀ, ਕੋਈ ਔਰਤ ਘਰ ਕੋਈ ਸੇਫ ਹੀ ਨਹੀਂ ਹੈ।
ਦੇਖੋ, ਮਾਛੀਵਾੜਾ ਨਗਰ ਕੌਂਸਲ ਦਾ ਅੱਜ ਕਿਉਂਕਿ ਆਖਰੀ ਦਿਨ ਆ, ਕੁਝ ਘੰਟੇ ਰਹਿ ਗਏ ਨੇ ਨੋਮੀਨੇਸ਼ਨ ਖਤਮ ਹੋਣ ਦੇ ਵਿੱਚ। ਅਸੀਂ ਸਾਰੇ ਵਾਰਡਾਂ ਦੇ ਵਿੱਚ ਆਪਣੇ ਵਧੀਆ ਤੋਂ ਵਧੀਆ ਉਮੀਦਵਾਰ ਉਤਾਰੇ ਨੇ ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਦੇਖੋ ਹੁਣ ਸਮਾਂ ਆ ਗਿਆ ਆਪਣੀ ਖੇਤਰੀ ਪਾਰਟੀ, ਆਪਣੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦਾ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਜੋ ਪਿਛਲੇ ਸਮੇਂ ਦੇ ਵਿੱਚ ਵੀ ਮਾਛੀਵਾੜਾ ਸ਼ਹਿਰ ਦੇ ਵਿੱਚ ਵਿਕਾਸ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੀ ਹੋਇਆ। ਸਭ ਤੋਂ ਵੱਧ ਗਲੀਆਂ ਨਾਲੀਆਂ ਦਾ ਕੰਮ, ਸੀਵਰੇਜ ਦਾ ਕੰਮ, ਜੇ ਆਪਾਂ ਕਹੀਏ ਮਾਰਕੀਟਾਂ ਵੀ ਬੜੀਆਂ ਸੋਹਣੀਆਂ ਕੱਟੀਆਂ ਗਈਆਂ ਨੇ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਟਾਈਮ ਤੇ ਕੱਟਿਆ ਗਿਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਸਾਥ ਦਿਓ। ਅੱਜ ਇਹਦਾ ਨੋਮੀਨੇਸ਼ਨ ਦਾ ਦਿਨ ਚੱਲ ਰਿਹਾ, ਥੋੜਾ ਢਿੱਲਾ ਜ਼ਰੂਰ ਮੈਂ ਕਹਾਂਗਾ ਕਿਉਂਕਿ ਕਾਫੀ ਸਮਾਂ ਹੋ ਗਿਆ ਇੱਥੇ ਲੋਕਾਂ ਨੂੰ ਖੜਿਆਂ ਨੂੰ, ਥੋੜੀ ਖੱਜਲ ਖੁਆਰੀ ਹੋ ਰਹੀ ਆ। 3 ਵਜੇ ਦਾ ਟਾਈਮ ਆ, ਕੁਝ ਘੰਟੇ ਰਹਿ ਗਏ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਨੋਮੀਨੇਸ਼ਨ ਦਾ ਪ੍ਰੋਸੈਸ ਖਤਮ ਕੀਤਾ ਜਾਵੇ, ਕਿਉਂਕਿ ਅੱਗੇ ਹੀ ਸਰਕਾਰਾਂ ਨੇ ਬਹੁਤ ਘੱਟ ਸਮਾਂ ਦਿੱਤਾ ਕੰਪੇਨ ਕਰਨ ਲਈ, ਸੋ ਸਮਾਂ ਬਹੁਤ ਥੋੜਾ ਆ। ਸੋ ਮੈਂ ਉਮੀਦ ਰੱਖਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਮਾਛੀਵਾੜਾ ਦੀ ਨਗਰ ਕੌਂਸਲ ਤੇ ਦੁਬਾਰਾ ਫਿਰ ਕਾਬਜ਼ ਕਰੂ।
ਤੋ ਸਾਹਿਬ, ਗੱਲ ਕਰੀਏ, ਇੱਕ ਸਾਲ ਤੋਂ ਉੱਪਰ ਹੋ ਗਿਆ ਪ੍ਰਸ਼ਾਸਨ ਲੱਗੇ ਨੂੰ। ਪ੍ਰਸ਼ਾਸਨ ਨੇ ਆਪ ਕੰਮ ਕਰ ਸਕਦਾ ਸੀ ਪਰ ਨਹੀਂ ਕੀਤਾ, ਲੋਕਾਂ ਦਾ ਕਹਿਣਾ ਸਰਕਾਰ ਜਿਹੜੀ ਮੌਕੇ ਦੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਫੇਲੀਅਰ?
ਇਹ ਮੈਂ ਇੱਕ ਕਹੂੰਗਾ, ਪਹਿਲਾਂ ਤਾਂ ਸਭ ਤੋਂ ਵੱਡਾ ਫੇਲੀਅਰ ਆ ਜਿਹੜਾ ਡੈਮੋਕ੍ਰੇਸੀ ਦੀ ਘਟਨਾ ਇਹਨਾਂ ਨੇ ਕਤਲ ਕੀਤਾ। ਜਦੋਂ ਡਿਊ ਹੋ ਗਈਆਂ, ਸਾਲ ਦੇ ਬਾਅਦ ਸਵਾ ਸਾਲ ਹੋ ਗਿਆ ਡਿਊ ਹੋਈਆਂ ਨੂੰ ਇਲੈਕਸ਼ਨਸ, ਉਹ ਵੀ ਹਾਈ ਕੋਰਟ ਤੋਂ ਬਾਅਦ ਇਹਨਾਂ ਨੇ ਇਹ ਐਲਾਨ ਕੀਤਾ ਵੀ ਹੁਣ ਇਲੈਕਸ਼ਨਾਂ ਕਰਾਉਣੀਆਂ ਪੈਣੀਆਂ ਸੀ ਇਹਨਾਂ ਨੂੰ, ਤਾਂ ਕਰਕੇ ਇਹਨਾਂ ਨੇ ਕਰਾਈਆਂ ਨੇ। ਨਹੀਂ ਇਹਨਾਂ ਦੀ ਕੋਈ ਇੰਟੈਂਸ਼ਨ ਨਹੀਂ ਸੀ। ਜਿਹੜੇ ਇਹਨਾਂ ਨੇ ਪ੍ਰਬੰਧਕ ਲਾਏ ਸੀ, ਕਿਉਂਕਿ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ ਇਹਨਾਂ ਨਾਲ ਪਹਿਲਾਂ ਤੁਰੇ ਸੀ, ਉਹਨਾਂ ਨੂੰ ਗਰਾਊਂਡ ਦੇ ਉੱਤੇ ਐਕਸਪੀਰੀਅੰਸ ਦੀ ਕਮੀ ਹੋਣ ਕਰਕੇ ਅਤੇ ਉਹਨਾਂ ਦਾ ਜੋ ਵਾਰਡਾਂ ਦੇ ਵਿੱਚ ਆਧਾਰ ਘੱਟ ਹੋਣ ਕਰਕੇ ਇਹਨਾਂ ਨੇ ਪ੍ਰਬੰਧਕ ਲਾ ਕੇ ਉਹਨਾਂ ਨੂੰ ਮੂਹਰੇ ਕਰਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਿਕਾਸ ਦੇ ਨਾਂ ਤੇ ਕੁਝ ਨਹੀਂ ਕੀਤਾ। ਆਮ ਆਦਮੀ ਪਾਰਟੀ ਹਰ ਫਰੰਟ ਤੇ ਫੇਲ ਆ, ਸ਼ਹਿਰਾਂ ਦੇ ਵਿਕਾਸ ਤੋਂ ਲੈ ਕੇ ਕਾਨੂੰਨ ਵਿਵਸਥਾ ਤੱਕ ਹਰੇਕ ਚੀਜ਼ ਦੇ ਵਿੱਚ ਫੇਲ।
ਢਿੱਲੋਂ ਸਾਹਿਬ, ਅਕਾਲੀ ਦਲ ਦੀ ਗੱਲ ਕਰੀਏ ਤਾਂ ਇੱਥੋਂ ਕਿੰਨੇ ਕੈਂਡੀਡੇਟ ਨੇ ਜਿਹੜੇ ਉਤਾਰੇ ਗਏ ਨੇ?
ਸਾਡੇ ਜਿਹੜੇ ਇੱਥੋਂ 15 ਕੈਂਡੀਡੇਟ ਨੇ ਤੇ ਉਹਦੇ ਵਿੱਚੋਂ ਹੁਣ ਅਸੀਂ ਕਿਉਂਕਿ ਦੋ ਕੈਂਡੀਡੇਟਾਂ ਦੀ ਸਕਰੀਨਿੰਗ ਜੀ ਚੱਲ ਰਹੀ ਹੈ, ਕਿਉਂਕਿ ਉੱਥੇ ਸਾਡੇ ਕੋਲ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਅਸੀਂ ਉਹਦੇ ਵਿੱਚ ਵੇਟ ਕਰ ਰਹੇ ਹਾਂ ਵੀ ਕੀ ਉਹਦਾ ਐਂਡ ਰਿਜ਼ਲਟ ਆਉਂਦਾ, ਤੇ ਬਾਕੀ ਸਾਰੇ ਇੱਥੇ ਕੈਂਡੀਡੇਟ ਖੜੇ ਨੇ ਤੇ ਅਸੀਂ ਸਮੁੱਚੇ ਤੁਹਾਨੂੰ ਕਹਿਣਾ ਚਾਹੂੰਗਾ ਵੀ ਇੱਥੋਂ ਅਕਾਲੀ ਦਲ ਬਹੁਮਤ ਦੇ ਨਾਲ ਜਿੱਤੂ।
ਚਰਚਾਵਾਂ ਇਹ ਵੀ ਨੇ ਵੀ ਕਿ ਬੀਜੇਪੀ ਨਾਲ ਇੱਥੇ ਗਠਬੰਧਨ ਹੋ ਰਿਹਾ ਵਾ।
ਦੇਖੋ, ਕੀ ਹੁੰਦਾ ਨਾ, ਜਦੋਂ ਤੁਸੀਂ ਪੁਰਾਣੀ ਪਾਰਟੀ ਦੇ ਲਿੰਕ 'ਚ ਹੁੰਦੇ ਹੋ, ਪੁਰਾਣੇ ਭੈਣ ਭਾਈ ਇੱਧਰ ਉੱਧਰ ਤੁਹਾਡੇ ਹੁੰਦੇ ਆ, ਤਾਂ ਯਕੀਨਨ ਤੌਰ ਤੇ ਇੱਕ ਦੂਜੇ ਨਾਲ ਅੰਗਲੀਆਂ ਸੰਗਲੀਆਂ ਰਲੀਆਂ ਹੁੰਦੀਆਂ ਨੇ, ਕਿਉਂਕਿ ਬਹੁਤ ਪੁਰਾਣਾ ਇੱਕ ਸੰਬੰਧ ਬੀਜੇਪੀ ਨਾਲ ਰਿਹਾ ਆ। ਤੇ ਯਕੀਨਨ ਤੌਰ ਤੇ ਮੈਂ ਜੇ ਕਹਾਂ ਵੀ ਹਾਂ, ਉਹਨਾਂ ਦਾ ਸਾਡੇ ਮੀਟਿੰਗਸ ਹੋਈਆਂ ਨੇ, ਪਰ ਅਸੀਂ ਆਪਣੇ ਆਪਣੇ ਕੈਂਡੀਡੇਟਾਂ ਲਈ ਪੂਰਾ ਜ਼ੋਰ ਲਾ ਕੇ ਉਹਨਾਂ ਨੂੰ ਜਿਤਾਵਾਂਗੇ ਤੇ ਬਾਅਦ ਰਿਜ਼ਲਟ ਤੋਂ ਬਾਅਦ ਕੀ ਬਣਦਾ ਉਹ ਲੋਕਾਂ ਦੇ ਹੱਥ।